हो बेटा हो, हमरा बेटा निकल गेल दुनिया से हो बाबा।
परदेसी है, परदेसी के ये मेरा सोना बेटा था, ये जो कहता था वो करता था,
ओ बेटा हो, बड़ा दुख से पाललिए, गरीब लोग छै, बड़ा कठिन से बेटा के पाललिए हो।
वो कहता था वो।
तनी दया करो हमरा ऊपर हो बेटा हमर हो राजन, ओ राजन बेटा हो,
और खराब हो जाए आपके खर्चे में रहते बिहार छोड़
ओ राजन बेटा हो।
ਮਾਂ ਦੇ ਰੋਣ ਕੁਰਲਾਉਣ ਦੀਆਂ ਇਹ ਬੇਹੱਦ ਦਰਦਨਾਕ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਸ ਦੇ ਵਿੱਚ ਇੱਕ ਮਹਿਜ਼ ਦਸ ਸਾਲਾ ਬੱਚਾ ਮੀਂਹ ਤੋਂ ਬਾਅਦ ਕੋਠੇ ਤੇ ਖੇਡਣ ਜਾ ਰਿਹਾ ਸੀ ਕਿ ਅਚਾਨਕ ਪੌੜੀਆਂ ਦੇ ਵਿੱਚ ਕਰੰਟ ਆ ਜਾਂਦਾ ਹੈ ਤੇ ਇਸ ਲੋਹੇ ਦੀ ਪੌੜੀਆਂ ਦੇ ਉੱਤੇ ਹੀ ਇਸ ਮਹਿਜ਼ ਦਸ ਸਾਲਾ ਬੱਚੇ ਦੀ ਜਾਨ ਨਿਕਲ ਜਾਂਦੀ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਮਾਂ ਹਾਲੇ ਤੱਕ ਇਸ ਬੱਚੇ ਦੀ ਮ੍ਰਿਤਕ ਦੇਹ ਕੋਲ ਬੈਠ ਕੇ ਰੋ ਰਹੀ ਹੈ, ਆਸ ਲਗਾ ਰਹੀ ਹੈ ਕਿ ਬੱਚਾ ਉੱਠ ਜਾਵੇ। ਕਿਸ ਤਰੀਕੇ ਦੇ ਨਾਲ ਇਸ ਮਾਂ ਨੇ ਇਸ ਬੱਚੇ ਨੂੰ ਪਾਲਿਆ ਹੋਵੇਗਾ ਤੇ ਦਸ ਸਾਲ ਦਾ ਹੋ ਕੇ ਅੱਜ ਅਚਾਨਕ ਇਹ ਏਡੀ ਵੱਡੀ ਘਟਨਾ ਹੋ ਗਈ। ਅਚਾਨਕ ਲੋਹੇ ਦੀ ਪੌੜੀਆਂ ਦੇ ਵਿੱਚ ਕਰੰਟ ਆਉਣ ਤੋਂ ਬਾਅਦ ਇਸ ਦਾ ਚਿਰਾਗ ਜਿਹੜਾ ਹੈ ਬੁਝ ਚੁੱਕਿਆ ਹੈ। ਦੇਖ ਸਕਦੇ ਹੋ, ਲੋਹੇ ਦੀ ਪੌੜੀ ਉੱਪਰ ਚੜ੍ਹ ਰਿਹਾ ਸੀ ਕਿ ਅਚਾਨਕ ਪੌੜੀ ਵਿੱਚ ਕਰੰਟ ਆ ਗਿਆ, ਜਿਸ ਕਾਰਨ ਬੱਚੇ ਦੀ ਮੌਕੇ ਤੇ ਹੀ ਮੌਤ ਹੋ ਗਈ। ਅ, ਦੱਸਦੇ ਕਿ ਬੱਚੇ ਨੂੰ ਸਮਰਾਲਾ ਸਿਵਲ ਹਸਪਤਾਲ ਦੇ ਵਿੱਚ ਵੀ ਲਿਆਂਦਾ ਗਿਆ, ਜਿੱਥੇ ਡਾਕਟਰਾਂ ਵੱਲੋਂ ਉਸ ਦੀ ਮੌਤ ਹੋਣ ਦੀ ਪੁਸ਼ਟੀ ਕਰ ਦਿੱਤੀ ਗਈ। ਮ੍ਰਿਤਕ ਦੇ ਪਿਤਾ ਦਾ ਕਹਿਣਾ ਹੈ ਕਿ ਪਹਿਲਾਂ ਵੀ ਬਹੁਤ ਵਾਰ ਇਸ ਲੋਹੇ ਦੀ ਪੌੜੀ ਦੇ ਵਿੱਚ ਕਰੰਟ ਆਉਂਦਾ ਰਿਹਾ ਹੈ, ਪਰ ਕਿਸੇ ਨੇ ਵੀ ਠੀਕ ਕਰਵਾਉਣ ਦੀ ਕੋਸ਼ਿਸ਼ ਨਹੀਂ ਕੀਤੀ ਤੇ ਅੱਜ ਇਹ ਇੰਨਾ ਵੱਡਾ ਭਾਣਾ ਵਾਪਰ ਗਿਆ ਹੈ ਕਿ ਮੀਂਹ ਮਗਰੋਂ ਇੱਕ ਵਾਰ ਫਿਰ ਤੋਂ ਇਸ ਪੌੜੀ ਦੇ ਵਿੱਚ ਕਰੰਟ ਆਇਆ ਤੇ ਉਹਨਾਂ ਦਾ ਦਸ ਸਾਲ ਦਾ ਬੱਚਾ ਇਸ ਦੁਨੀਆ ਤੋਂ ਰੁਖਸਤ ਹੋ ਗਿਆ। ਉਹਨਾਂ ਦੇ ਬਾਹਾਂ ਦੇ ਵਿੱਚੋਂ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਘਰ ਦਾ ਚਿਰਾਗ ਜਿਹੜਾ ਹੈ ਬੁਝ ਚੁੱਕਿਆ ਹੈ। ਬੇਹੱਦ ਮੰਦਭਾਗੀ ਅਤੇ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਨੇ ਕਿ ਇਸ ਪਰਿਵਾਰ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਕਿਰਾਏ ਦੇ ਉੱਤੇ ਰਹਿੰਦੇ ਸੀ, ਉਸ ਤੋਂ ਬਾਅਦ ਪਾਲ ਪੋਸ ਕੇ ਆਪਣਾ ਪਰਿਵਾਰ ਚਲਾਉਂਦੇ ਸੀ, ਜਿਸ ਲਈ ਕਮਾਉਂਦੇ ਸੀ, ਅੱਜ ਉਹੀ ਇਸ ਘਟਨਾ ਤੋਂ ਬਾਅਦ ਅ, ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ ਹੈ। ਬੇਹੱਦ ਦਰਦਨਾਕ ਤੇ ਅ, ਮੰਦਭਾਗੀਆਂ ਤਸਵੀਰਾਂ ਨੇ। ਦੱਸਦੇ ਕਿ ਇਹ ਤਸਵੀਰਾਂ ਸਮਰਾਲਾ ਦੇ ਸ੍ਰੀ ਗੁਰੂ ਅਰਜਨ ਦੇਵ ਕਲੋਨੀ ਦੇ ਅ, ਕੋਲ ਰਹਿੰਦੇ ਮਹਿਜ਼ ਦਸ ਸਾਲਾ ਅ, ਬੱਚੇ ਦੇ ਇਸ ਦੁਨੀਆ ਤੋਂ ਰੁਖਸਤ ਹੋਣ ਦੀਆਂ ਤਸਵੀਰਾਂ ਦੇਖ ਸਕਦੇ ਹੋ, ਜਿਸ ਦੇ ਵਿੱਚ ਹੁਣ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ।
क्या बात हुई है कि आपके बेटे का नाम क्या था?
राजन राजन यादव।
कितनी उम्र थी?
दस साल का सीगा।
क्या बात हुई है, कैसे मौत हुई है?
ये बारिश आया सुबह सुबह और सारी जगह करंट आता सीगा।
हम्म।
वो जीना पर भी है, लोहा वाला पौड़ी लगा हुआ है पौड़ी, उस पर खेलने गया न्याणा, लकड़ा लाने गया सीगा, तो ऐसे खेलने गया होगा, उसे करंट लग गया। अब रब जाने क्या हुआ, ऊपर वाला जाने। हमें तो काम पर गया था, फिर भी चला आया।
तो पहले भी वहाँ पर करंट आया है?
पहले भी आता था।
तो किसी को बोला नहीं?
अब पता नहीं, हम सब आदमी जानते थे पूरा पूरा मेरा बंदा, पर मालिक को बताया नहीं बताया, हम भी नहीं बताए थे।
कौन मालिक है यहाँ कमरों का?
यहाँ अफसर है।
ਮੇਰਾ ਨਾਮ ਡਾਕਟਰ ਹਿਤੇਸ਼ ਹੈ ਜੀ।
ਇੱਕ ਬੱਚਾ ਲੈ ਕੇ ਆਂਦਾ ਸੀਗਾ, ਕੀ ਮਾਮਲਾ ਉਹ, ਕੀ ਨਾਮ?
ਹਾਂਜੀ, ਸਾਡੇ ਕੋਲ ਤਕਰੀਬਨ ਬਾਰਾਂ ਵਜੇ ਦੇ ਕਰੀਬ ਅ, ਇੱਕ ਦਸ ਸਾਲ ਦਾ ਬੱਚਾ ਹੈ ਜੀ, ਰਾਜਨ ਕੁਮਾਰ, ਤੇ ਪਿਤਾ ਦਾ ਨਾਮ ਰਣਜੀਤ ਯਾਦਵ। ਇਲੈਕਟ੍ਰਿਕ ਸ਼ੌਕ ਦੀ ਹਿਸਟਰੀ ਹੈ ਜੀ ਉਹਦੀ ਬੱਚੇ ਦੀ, ਜਿਹੜਾ ਆਇਆ ਸੀ ਤੇ ਉਹ ਬ੍ਰੌਟ ਡੈਡ ਹੀ ਸੀ ਸਾਡੇ ਕੋਲ, ਬੜੇ ਜ਼ਿਆਦਾ ਆਇਆ। ਸੀਪੀਆਰ ਵਗੈਰਾ ਦੇਣ ਦੀ ਕੋਸ਼ਿਸ਼ ਕੀਤੀ, ਟਰਾਈ ਕੀਤੀ ਪੂਰੀ, ਪਰ ਰਿਵਾਈਵ ਨਹੀਂ ਹੋਇਆ ਬੱਚਾ।